ਸਾਰੀ ਬਿਜਲੀ ਬੋਰਡ ਦੀ ਜਿਹੜੀ ਹੈ ਇੱਕ ਲਾਪਰਵਾਹੀ ਹੈ।
ਜੀ।
ਅਸੀਂ ਕਾਫੀ ਸਮੇਂ ਤੋਂ, ਕਈ ਸਾਲਾਂ ਤੋਂ ਹੀ ਕਹਿ ਰਹੇ ਸਾਂ ਕਿ ਇਹ ਟਰਾਂਸਫਾਰਮਰ ਜਿਹੜਾ ਹੈਗਾ ਵੈ, ਇਹ ਛੋਟਾ ਟਰਾਂਸਫਾਰਮਰ ਹੈ, ਇਹਦੇ ਉੱਪਰ ਲੋਡ ਜ਼ਿਆਦਾ ਵੈ, ਲੇਕਿਨ ਡਿਪਾਰਟਮੈਂਟ ਨੇ ਕਦੀ ਇਸ ਗੱਲ ਤੇ ਗੌਰ ਹੀ ਨਹੀਂ ਕੀਤਾ।
ਜੀ। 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 ਜੀ।
ਔਰ
ਹੁਣ ਜਿਹੜੀ ਆਹ ਟਰਾਂਸਫਾਰਮਰ ਵੀ ਅਸੀਂ ਦੇਖਦੇ ਵੇ ਨਵਾਂ ਆ ਗਿਆ, ਅ, ਪੂਰੀ ਟੀਮ ਵੀ ਆ ਗਈ ਹੋਈ ਹੈ ਬਿਜਲੀ ਮਹਿਕਮੇ ਦੀ, ਇਹ ਕਿਹਦੇ ਕਹਿਣ ਤੇ ਆਈ ਹੋਈ ਹੈ?
ਇਹ ਅਸ- ਅਸੀਂ ਫਿਰ ਸਵੇਰੇ ਐਕਸੀਅਨ ਸਾਹਿਬ ਨੂੰ ਫੋਨ ਕੀਤਾ, ਰਜੇਸ਼ ਕੁਮਾਰ ਜੀ ਨੂੰ, ਉਹ ਤਤਕਾਲ ਮੌਕੇ ਤੇ ਆ ਗਏ, ਜਿਨ੍ਹਾਂ ਨੇ ਸਾਰੇ ਨਿਰਦੇਸ਼ ਦੇ ਕੇ ਇਸ ਕੰਮ ਨੂੰ ਚਾਲੂ ਕਰਵਾ ਦਿੱਤਾ।
ਜੀ। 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 ਜੀ।
ਲੇਕਿਨ ਅਫਸੋਸ ਦੀ ਗੱਲ ਇਹ ਵੈ ਕਿ ਸੀਨੀਅਰ ਅਫਸਰ ਤਾਂ ਆ ਗਿਆ ਮੌਕੇ ਤੇ ਸਥਿਤੀ ਦੇਖਣ ਦੇ ਲਈ, ਐਸਡੀਓ ਫਿਰ ਵੀ ਨਹੀਂ ਆਇਆ।
ਜੀ। ਜੀ। ਸੋ ਅ, ਹਰਜਿੰਦਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ, ਜਿਵੇਂ ਕਿ ਐਸਡੀਓ ਸਾਹਿਬ, ਜਿਵੇਂ ਸ਼ਿਵ ਕੁਮਾਰ ਜੀ, ਜਿਵੇਂ ਖਰਬੰਦਾ ਜੀ ਕਹਿ ਰਹੇ ਹੈਗੇ ਕਿ ਫੋਨ ਨਹੀਂ ਚੱਕਦੇ, ਫੋਨ ਤਾਂ ਬਿਜਲੀ ਮਹਿਕਮੇ ਦਾ ਕੋਈ ਵੀ ਜਿਹੜਾ ਮਹਿ- ਅ, ਅ, ਅਧਿਕਾਰੀ ਹੈਗਾ ਨਹੀਂ ਚੱਕਦਾ।
ਉਹਨਾਂ ਪ੍ਰਮਾਤਮਾ ਦਾ ਸ਼ੁਕਰ ਅਦਾ ਕਰਦੇ ਹਾਂ ਕਿ ਇੱਥੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜੀ।
ਮਾਲੀ ਨੁਕਸਾਨ ਤਾਂ ਸਰਕਾਰ ਵੀ ਭਰ ਲੇਗੀ, ਅਸੀਂ ਵੀ ਭਰ ਸਕਦੇ ਹਾਂ।
ਜੀ।
ਜਦੋਂ ਮੈਨੂੰ ਸਵੇਰੇ ਵੀ ਅੱਜ ਪਹਿਲਾਂ ਫੋਨ ਆਏ ਨੇ, ਇਸ ਏਰੀਏ 'ਚ ਬਾਰਾਂ ਵਜੇ ਦੀ ਰਾਤ ਦੀ ਇੱਕ ਫੇਸ ਆ ਰਿਹਾ, ਲਾਈਟ ਬੰਦ ਸੀਗੀ।
ਜੀ।
ਮੈਂ ਡੀ ਕੇ ਜੇਈ ਨੂੰ ਫੋਨ ਕੀਤਾ, ਉਸ ਬੰਦੇ ਨੇ ਫੋਨ ਨਹੀਂ ਚੱਕਿਆ। ਐਸ ਡੀ ਓ ਸ਼ਿਵ ਕੁਮਾਰ ਨੂੰ ਫੋਨ ਕੀਤਾ, ਉਹਨੂੰ ਚੱਕਿਆ ਨਹੀਂ।
ਜੀ।
ਤਕਰੀਬਨ ਨੌ ਵਜੇ ਇੱਥੇ ਬਲਾਸਟ ਹੋਇਆ ਟਰਾਂਸਫਾਰਮਰ 'ਚ ਤੇ ਉੱਥੇ ਅੱਗ ਦੀਆਂ ਲਪਟਾਂ ਪੂਰੀਆਂ ਲੱਗ ਗਈਆਂ।
ਜੀ। ਜੀ। ਨਮਸਕਾਰ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Aab Tak news ਤੇ ਮੈਂ ਹਾਂ ਤੁਹਾਡੇ ਨਾਲ ਅਮਿਤ ਕੁਮਾਰ। ਗੱਲ ਕੀਤੀ ਜਾਵੇ ਲੁਧਿਆਣਾ ਦੇ ਵਾਰਡ ਨੰਬਰ ਚੁਰਾਸੀ ਦੀ, ਵਾਰਡ ਨੰਬਰ ਚੁਰਾਸੀ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਬਿਜਲੀ ਦੀ ਜਿਹੜੀ ਸਮੱਸਿਆ ਚੱਲ ਰਹੀ ਹੈ, ਅੱਜ ਸਮੱਸਿਆ ਇੰਨੀ ਕੁ ਜ਼ਿਆਦਾ ਵੱਧ ਗਈ- ਵੱਧ ਗਈ ਹੈ ਕਿ ਜਿਹੜਾ ਟਰਾਂਸਫਾਰਮਰ ਨੂੰ ਅੱਗ ਲੱਗ ਗਈ ਹੈ। ਸੋ ਮੌਕੇ ਦੇ ਉੱਪਰ ਐਸਡੀਓ ਜਾਂ ਹੋਰ ਜਿਹੜੀ ਟੀਮ ਹੈ ਜਿਹੜੀ ਨਹੀਂ ਪਹੁੰਚੀ। ਸੋ ਹਿੰਮਤ ਕਰਕੇ ਅ, ਮੁਹੱਲੇ ਦੇ ਜਿਹੜੇ ਐਕਸ ਕਾਉਂਸਲਰ ਸ਼੍ਰੀ ਖਰਬੰਦਾ ਜੀ, ਕਿਸ਼ਨ ਲਾਲ ਖਰਬੰਦਾ ਜੀ ਨੇ ਇਹ ਜਿਹੜਾ ਮੌਕੇ ਦਾ ਮੌਕੇ ਦਾ ਜਾਇਜ਼ਾ ਲੈ ਕੇ ਅੱਜ ਉਹਨਾਂ ਨੇ ਪੂਰੀ ਟੀਮ ਜਿਹੜੀ ਬਿਜਲੀ ਮਹਿਕਮੇ ਤੋਂ ਬੁਲਾਈ ਹੈ। ਸੋ ਗੱਲਬਾਤ ਕਰਦੇ ਹਾਂ ਉਹਨਾਂ ਦਾ ਇਸ ਵਿੱਚ ਕੀ ਕਹਿਣਾ ਹੈਗਾ, ਕਿੰਨਾ ਕੁ ਸਮਾਂ ਲੱਗੂਗਾ, ਕਦੋਂ ਤੋਂ ਪਰੇਸ਼ਾਨੀ ਆ ਰਹੀ ਹੈ। ਸਰ ਨਮਸਕਾਰ ਜੀ।
ਨਮਸਕਾਰ ਜੀ।
ਸਰ, ਪਿਛਲੇ ਲੰਬੇ ਸਮੇਂ ਤੋਂ ਵਾਰਡ ਨੰਬਰ ਚੁਰਾਸੀ ਦੇ ਵਿੱਚ ਬਿਜਲੀ ਦੀ ਸਮੱਸਿਆ ਜਿਹੜੀ ਆ ਰਹੀ ਹੈਗੀ ਆ, ਅੱਜ ਉਹ ਸਮੱਸਿਆ ਐਡੀ ਕੋਈ ਜ਼ਿਆਦਾ ਵੱਧ ਗਈ ਹੈ ਕਿ ਇਹ ਟਰਾਂਸਫਾਰਮਰ ਨੂੰ ਅੱਗ ਲੱਗ ਗਈ ਹੈ। ਕੀ ਕਹਿਣਾ ਚਾਹੋਗੇ, ਕਿਹਦੀ ਇਹ 'ਚ ਕਮੀ ਤੁਸੀਂ ਦੇਖਦੇ ਹੋ?
ਇਹ ਸਾਰੀ ਬਿਜਲੀ ਬੋਰਡ ਦੀ ਜਿਹੜੀ ਹੈ ਇੱਕ ਲਾਪਰਵਾਹੀ ਹੈ।
ਜੀ।
ਅਸੀਂ ਕਾਫੀ ਸਮੇਂ ਤੋਂ, ਕਈ ਸਾਲਾਂ ਤੋਂ ਹੀ ਕਹਿ ਰਹੇ ਸਾਂ ਕਿ ਇਹ ਟਰਾਂਸਫਾਰਮਰ ਜਿਹੜਾ ਹੈਗਾ ਵੈ, ਇਹ ਛੋਟਾ ਟਰਾਂਸਫਾਰਮਰ ਹੈ, ਇਹਦੇ ਉੱਪਰ ਲੋਡ ਜ਼ਿਆਦਾ ਵੈ, ਲੇਕਿਨ ਡਿਪਾਰਟਮੈਂਟ ਨੇ ਕਦੀ ਇਸ ਗੱਲ ਤੇ ਗੌਰ ਹੀ ਨਹੀਂ ਕੀਤਾ।
ਜੀ। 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 ਜੀ।
ਸਾਡੇ ਐਸਡੀਓ ਹੁਣ ਸ਼ਿਵ ਕੁਮਾਰ ਜੀ ਹੈਗੇ ਨੇ ਇਸ ਏਰੀਏ ਦੇ, ਉਹਨਾਂ ਨੂੰ ਕਈ ਵਾਰੀ ਕਹਿ ਚੁੱਕੇ ਹਾਂ, ਨਾ ਤਾਂ ਉਹ ਫੋਨ ਚੱਕਦੇ ਆ ਕਿਸੇ ਦਾ, ਨਾ ਉਹ ਪਬਲਿਕ ਨੂੰ ਮਿਲਦੇ ਆ, ਉਹ ਕੰਮ ਹੀ ਨਹੀਂ ਕਰਦੇ।
ਜੀ। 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 ਜੀ।
ਔਰ ਜਿਹੜੀਆਂ ਤਾਰਾਂ ਵੈ ਉਹ ਲੋਕਾਂ ਦੇ ਗ- ਗਲ ਵਿੱਚ ਪੈ ਰਹੀਆਂ ਨੇ ਬਿਜਲੀ ਦੀਆਂ।
ਜੀ, ਬਿਲਕੁਲ ਬਿਲਕੁਲ।
ਔਰ ਅੱਜ ਜਿਹੜਾ ਸਵੇਰੇ ਹਾਦਸਾ ਹੋਇਆ ਵੈ, ਉਹਦੇ ਨਾਲ ਬੜਾ ਹੀ ਸ਼ੁਕਰ ਹੈ ਪ੍ਰਮਾਤਮਾ ਦਾ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਵਰਨਾ ਜਿਸ ਤਰ੍ਹਾਂ ਅੱਗ ਨਿਕਲੀ ਸੀ, ਪਟਾਕੇ ਪਏ ਸੀਗੇ, ਇੱਥੇ ਕੋਈ ਵੀ ਨੁਕਸਾਨ ਹੋ ਸਕਦਾ ਸੀਗਾ।
ਜੀ। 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 ਜੀ।
ਲੇਕਿਨ ਸ਼ਿਵ ਕੁਮਾਰ ਜੀ ਨੂੰ ਉਸ ਤੋਂ ਬਾਅਦ ਅਸੀਂ ਬੜੇ ਫੋਨ ਕੀਤੇ, ਸ਼ਿਵ ਕੁਮਾਰ ਜੀ ਨੇ ਫੋਨ ਨਹੀਂ ਚੱਕਿਆ।
ਜੀ। ਜੀ।
ਮੌਕੇ ਅਸੀਂ ਫਿਰ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਤੇ ਫਾਇਰ ਬ੍ਰਿਗੇਡ ਨੇ ਆ ਕੇ ਅੱਗ ਤੇ ਕਾਬੂ ਪਾਇਆ।
ਜੀ ਜੀ।
ਬਿਜਲੀ ਬੋਰਡ ਦਾ ਕੋਈ ਅਧਿਕਾਰੀ ਇੱਥੇ ਨਹੀਂ ਆਇਆ।
ਜੀ, ਹੁਣ ਜਿਹੜੀ ਆਹ ਟਰਾਂਸਫਾਰਮਰ ਵੀ ਅਸੀਂ ਦੇਖਦੇ ਵੇ ਨਵਾਂ ਆ ਗਿਆ ਹੈ, ਅ, ਮ- ਪੂਰੀ ਟੀਮ ਵੀ ਆ ਗਈ ਹੋਈ ਹੈ ਬਿਜਲੀ ਮਹਿਕਮੇ ਦੀ, ਇਹ ਕਿਹਦੇ ਕਹਿਣ ਤੇ ਆਈ ਹੋਈ ਹੈ?
ਇਹ ਅਸ- ਅਸੀਂ ਫਿਰ ਸਵੇਰੇ ਐਕਸ਼ਨ ਸਾਹਿਬ ਨੂੰ ਫੋਨ ਕੀਤਾ, ਰਜੇਸ਼ ਕੁਮਾਰ ਜੀ ਨੂੰ।
ਜੀ ਜੀ
ਉਹ ਤਤਕਾਲ ਮੌਕੇ ਤੇ ਆ ਗਏ, ਜਿਨ੍ਹਾਂ ਨੇ ਸਾਰੇ ਨਿਰਦੇਸ਼ ਦੇ ਕੇ ਇਸ ਕੰਮ ਨੂੰ ਚਾਲੂ ਕਰਵਾਤਾ।
ਜੀ ਜੀ
ਲੇਕਿਨ ਅਫਸੋਸ ਦੀ ਗੱਲ ਇਹ ਵੈ ਕਿ ਸੀਨੀਅਰ ਅਫਸਰ ਤਾਂ ਆ ਗਿਆ ਮੌਕੇ ਤੇ ਸਥਿਤੀ ਦੇਖਣ ਦੇ ਲਈ, ਐਸਡੀਓ ਫਿਰ ਵੀ ਨਹੀਂ ਆਇਆ।
ਜੀ ਜੀ। ਜੀ
ਉਸ ਨੂੰ ਕਿੰਦੀ ਸ਼ਹਿ ਹੈ, ਕੀ ਹੈ, ਇਹ ਸਾਨੂੰ ਕੁਝ ਉਹਨਾਂ ਦੇ ਪਤਾ ਨਹੀਂ ਹੈਗਾ ਉਹ ਕਿਉਂ ਨਹੀਂ ਕੰਮ ਕਰਦਾ ਛਾਉਣੀ ਮਹੱਲੇ ਦੇ।
ਜੀ ਜੀ।
ਛਾਉਣੀ ਮਹੱਲਾ ਬਲਕਿ ਪੂਰਾ ਏਰੀਆ ਹੀ ਇਸ ਐਸਡੀਓ ਸ਼ਿਵ ਕੁਮਾਰ ਕੋਲੋਂ ਬਹੁਤ ਦੁਖੀ ਹੈ।
ਜੀ ਜੀ
ਅਸੀਂ ਸਰਕਾਰ ਨੂੰ ਬੇਨਤੀ ਕਰਾਂਗਾ, ਜਿਹੜਾ ਅੱਜ ਰੈਵਨਿਊ ਲੋਸ ਹੋਇਆ ਵਾ ਸਰਕਾਰ ਦਾ, ਇਹ ਸ਼ਿਵ ਕੁਮਾਰ ਕਰਕੇ ਹੋਇਆ ਵਾ।
ਜੀ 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 ਜੀ
ਅਗਰ ਜਾਨੀ ਨੁਕਸਾਨ ਕੋਈ ਹੋ ਜਾਂਦਾ, ਉਸ ਦਾ ਜ਼ਿੰਮੇਦਾਰ ਵੀ ਸ਼ਿਵ ਕੁਮਾਰ ਹੀ ਹੋਣਾ ਸੀਗਾ।
ਜੀ ਜੀ
ਇਸ ਕਰਕੇ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਸ਼ਿਵ ਕੁਮਾਰ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹੋ ਜਿਹੇ ਹਾਦਸਿਆਂ ਤੋਂ ਬਚਿਆ ਜਾ ਸਕੇ।
ਜੀ ਜੀ, ਸੋ ਅ, ਹਰਜਿੰਦਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੌਕੇ, ਜਿਵੇਂ ਕਿ ਐਸਡੀਓ ਸਾਹਿਬ, ਜਿਵੇਂ ਸ਼ਿਵ ਕੁਮਾਰ ਜੀ, ਜਿਵੇਂ ਖਰਬੰਦਾ ਜੀ ਕਹਿ ਰਹੇ ਹੈਗੇ ਕਿ ਫੋਨ ਨਹੀਂ ਚੱਕਦੇ, ਫੋਨ ਤਾਂ ਬਿਜਲੀ ਮਹਿਕਮੇ ਦਾ ਕੋਈ ਵੀ ਜਿਹੜਾ ਮਹਿ- ਅ, ਅ, ਅਧਿਕਾਰੀ ਹੈਗਾ ਨਹੀਂ ਚੱਕਦਾ।
ਉਹਨਾਂ ਪ੍ਰਮਾਤਮਾ ਦਾ ਸ਼ੁਕਰ ਅਦਾ ਕਰਦੇ ਹਾਂ ਕਿ ਇੱਥੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜੀ
ਮਾਲੀ ਨੁਕਸਾਨ ਤਾਂ ਸਰਕਾਰ ਵੀ ਭਰ ਲੇਗੀ, ਅਸੀਂ ਵੀ ਭਰ ਸਕਦੇ ਹਾਂ।
ਜੀ
ਜਦੋਂ ਮੈਨੂੰ ਸਵੇਰੇ ਵੀ ਅੱਜ ਪਹਿਲਾਂ ਫੋਨ ਆਏ ਨੇ, ਇਸ ਏਰੀਏ 'ਚ ਬਾਰਾਂ ਵਜੇ ਦੀ ਰਾਤ ਦੀ ਇੱਕ ਫੇਸ ਆ ਰਿਹਾ, ਲਾਈਟ ਬੰਦ ਸੀਗੀ।
ਜੀ।
ਮੈਂ ਡੀ ਕੇ ਜੇਈ ਨੂੰ ਫੋਨ ਕੀਤਾ, ਉਸ ਬੰਦੇ ਨੇ ਫੋਨ ਨਹੀਂ ਚੱਕਿਆ। ਐਸਡੀਓ ਸ਼ਿਵ ਕੁਮਾਰ ਨੂੰ ਫੋਨ ਕੀਤਾ, ਉਹਨੂੰ ਚੱਕਿਆ ਨਹੀਂ।
ਜੀ
ਤਕਰੀਬਨ ਨੌਂ ਵਜੇ ਇੱਥੇ ਬਲਾਸਟ ਹੋਇਆ ਟਰਾਂਸਫਾਰਮਰ 'ਚ ਤੇ ਉੱਥੇ ਅੱਗ ਦੀਆਂ ਲਪਟਾਂ ਪੂਰੀਆਂ ਲੱਗ ਗਈਆਂ।
ਜੀ ਜੀ
ਜਦੋਂ ਅੱਗ ਦੀਆਂ ਲਪਟਾਂ ਲੱਗੀਆਂ, ਉਸ ਤੋਂ ਬਾਅਦ ਵੀ ਮੈਂ ਐਸਡੀਓ ਸਾਹਿਬ ਨੂੰ ਫੋਨ ਕਰ ਰਿਹਾ, ਸ਼ਿਵ ਕੁਮਾਰ ਨੂੰ, ਪਰ ਉਹਨਾਂ ਨੇ ਫੋਨ ਨਹੀਂ ਚੱਕਿਆ ਹੈਗਾ।
ਜੀ
ਉਸ ਤੋਂ ਬਾਅਦ ਫਿਰ ਸਾਨੂੰ ਮੈਂ ਐਕਸੀਅਨ ਸਾਹਿਬ ਦਾ ਨੰਬਰ ਲਿਆ।
ਜੀ
ਐਕਸੀਅਨ ਸਾਹਿਬ ਰਜੇਸ਼ ਜੀ ਨੂੰ ਕੀਤਾ, ਉਹ ਮੇਰੇ ਨਾਲ ਦਸਾਂ ਮਿੰਟਾਂ 'ਚ ਬਿਜਲੀ ਘਰ 'ਚ ਉਹ ਇੱਥੇ ਆ ਗਏ ਮੌਕੇ ਦੇ ਉੱਤੇ।
ਜੀ
ਔਰ ਮੌਕੇ ਦੇ ਉੱਤੇ ਉਹਨਾਂ ਨੇ ਆ ਕੇ ਸਾਰਾ ਅੱਜ ਮੁਹੱਲੇ ਦਾ ਪੈਦਲ ਸਰਵੇ ਕੀਤਾ ਕਿ ਛਾਉਣੀ ਮੁਹੱਲੇ 'ਚ ਕਿੱਥੇ ਕਿੱਥੇ ਪ੍ਰੋਬਲਮ ਆ ਰਹੀ ਨੇ।
ਜੀ
ਆਪਣੇ ਦਮੋਰੀਆ ਪੁਲ ਲਾਈਨਾਂ ਤੇ, ਉਸ ਤੋਂ ਬਾਅਦ ਜਿਹੜੀ ਉਹ ਲਾਈਨ ਘੁੰਮਦੀ ਆ ਆਪਣੇ ਬੇਲੀ ਰਾਮ ਚੌਂਕ, ਖਰਬੰਦਾ ਚੌਂਕ, ਪਿੱਪਲ ਚੌਂਕ ਔਰ ਸਾਵਾ ਗੁਰਦੁਆਰਾ ਚੌਂਕ, ਸਾਰਾ ਐਕਸੀਅਨ ਸਾਹਿਬ ਸਰਵੇ ਕਰਕੇ ਗਏ ਨੇ ਪੈਦਲ।
ਜੀ ਜੀ ਜੀ। ਜੀ ਜੀ ਜੀ
ਔਰ ਹਾਲਾਤ ਮੁਹੱਲੇ ਦੇ ਬਿਜਲੀ ਡਿਪਾਰਟਮੈਂਟ ਵੱਲੋਂ ਬਿਲਕੁਲ ਮਾੜੇ ਤੋਂ ਮਾੜੇ। ਅਸੀਂ ਧਰਨਾ ਵੀ ਲਾ ਲਿਆ, ਜਿਹਦੀ ਹਰ ਇੱਕ ਅਖਬਾਰ ਵਿੱਚ ਨਿਊਜ਼ ਲੱਗੀ ਹੈ, ਪਰ ਬਿਜਲੀ ਬੋਰਡ ਦੇ ਕੋਈ ਅਸਰ ਨਹੀਂ।
ਜੀ ਜੀ ਜੀ
ਐਸਡੀਓ ਸ਼ਿਵ ਕੁਮਾਰ ਦਾ ਪਤਾ ਨਹੀਂ ਕਿਸ ਦੀ ਸ਼ਹਿ ਦੇ ਉੱਤੇ ਆ ਕਿ ਉਹ ਕੰਮ ਹੀ ਨਹੀਂ ਕਰਦੇ, ਨਾ ਫੋਨ ਨਹੀਂ ਚੱਕਦੇ ਆ।
ਜੀ
ਅਸੀਂ ਹੈਰਾਨ ਆ ਕਿ ਪ੍ਰਸ਼ਾਸਨ 'ਚ ਇਸ ਬੰਦੇ ਨੂੰ ਰੱਖਿਆ ਕਿਵੇਂ ਹੋਇਆ ਹੋਇਆ।
ਜੀ
ਇੰਨੀਆਂ ਉਸਦੇ ਖਿਲਾਫ ਕੰਪਲੇਂਟਾਂ ਜਾਂਦੀਆਂ ਨੇ, ਹਰ ਇੱਕ ਬੰਦੇ ਦੀ ਕੰਪਲੇਂਟ ਆ ਕਿ ਐਸਡੀਓ ਸਾਹਿਬ ਕਦੇ ਫੋਨ ਨਹੀਂ ਚੱਕਦੇ, ਨਾ ਉਹ ਕੰਮ ਕਰਦੇ ਆ।
ਜੀ ਜੀ
ਪਰ ਹੁਣ ਐਸਡੀਓ ਸਾਹਿਬ ਕਿਹਦੀ ਸ਼ਹਿ ਦੇ ਉੱਤੇ ਇਸ ਟਾਈਮ ਜਿਹੜੇ ਕੁਰਸੀ ਤੇ ਬੈਠੇ ਆ, ਅਸੀਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ।
ਜੀ ਸਰ, ਇੱਕ ਕਹਿਣਾ ਹੋਰ ਹੈ, ਮੈਂ ਤੁਹਾਨੂੰ ਪਹਿਲੇ ਲਾਈਵ ਤਸਵੀਰਾਂ ਦਿਖਾਊਂਗਾ, ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਜਿਹੜੀ ਟਰਾਂਸਫਾਰਮਰ ਨੂੰ ਜਿਹੜੀ ਅੱਗ ਲੱਗੀ ਹੋਈ ਹੈ। ਸਰ, ਇੱਕ ਕਹਿਣਾ ਹੋਰ ਹੈਗਾ, ਇੱਕ ਸਵਾਲ ਅਸੀਂ ਆਫ ਕੈਮਰਾ ਵੀ ਆਪਾਂ ਲੋਕਾਂ ਨੂੰ ਪੁੱਛਿਆ ਸੀਗਾ ਕਿ ਇੱਥੋਂ ਦੀ ਆਇਲ ਲੀਕ ਕਰਦਾ ਪਿਆ ਸੀਗਾ। ਇੱਥੇ ਕਿਤੇ ਨਾ ਕਿਤੇ ਜਿਹੜਾ ਬਿਜਲੀ ਅਧਿਕਾਰੀ ਦੀ ਵੀ ਇੱਥੇ ਨਾ ਕੋਈ ਨਾ ਕੋਈ ਜਿਹੜੇ ਲਾਈਨਮੈਨ ਦੀ ਵੀ ਕੋਈ ਨਾ ਕੋਈ ਗਲਤੀ ਇੱਥੇ ਮੰਨੀ ਜਾ ਸਕਦੀ ਹੈ, ਕਿਉਂਕਿ ਇੱਥੋਂ ਜਦੋਂ ਆਇਲ ਲੀਕ ਕਰ ਰਿਹਾ ਸੀਗਾ ਤੇ ਉਹ ਇੱਕ ਜ਼ਬਰਦਸਤੀ ਇੱਕ ਫੇਸ ਲਗਾ ਕੇ ਗਿਆ, ਜਿਹਦੇ ਕਰਕੇ ਇਹ ਜਿਹੜਾ ਇਹ ਧਮਾਕਾ ਹੋਇਆ, ਜਿਹੜਾ ਸਡਨਲੀ ਜਿਹੜਾ ਇਹ ਇੱਕ ਜਿਹੜੀ ਅੱਗ ਲੱਗੀ ਹੈ।
ਉਹ ਫੇਸ ਕੱਟਿਆ ਹੋਇਆ ਸੀ ਇਸੇ ਕਰਕੇ ਟਰਾਂਸਫਾਰਮਰ ਸ਼ੋਰਟ ਸੀਗਾ, ਪਰ ਉਹ ਬਿਜਲੀ ਮਹਿਕਮੇ ਦੇ ਕੋਈ ਕਰਮਚਾਰੀ ਆਇਆ, ਉਸਨੇ ਉਹ ਫੇਸ ਲਗਾਇਆ, ਉਹਦੇ ਲਗਾਉਣ ਦੇ ਸਾਰ ਜਦੋਂ ਲਾਈਟ ਔਨ ਕੀਤੀ ਬਲਾਸਟ ਹੋ ਗਿਆ।
ਜੀ ਜੀ ਜੀ
ਔਰ ਫਿਰ ਉਦੋਂ ਬਾਅਦ ਫਿਰ ਇਹ ਕਿਸ ਤੇ ਇਲਜ਼ਾਮ ਲਗਾਉਂਦੇ ਨੇ ਕਿ ਸਾਡਾ ਇਹ ਬੰਦੇ ਨਾਲ ਕੋਈ ਟ੍ਰੈਜਡੀ ਹੋ ਜਾਂਦੀ ਆ, ਫਿਰ ਸਰਕਾਰ ਬਿਜਲੀ ਬੋਰਡ ਡਿਪਾਰਟਮੈਂਟ ਦੇ ਉੱਤੇ ਫਿਰ ਇਲਜ਼ਾਮ ਲਗਾਉਂਦੀ ਹੈ।
ਜੀ ਜੀ ਜੀ।
ਇਸ ਤੋਂ ਪਹਿਲਾਂ ਕਿ ਤੁਸੀਂ ਇਲਜ਼ਾਮ ਲਗਾਓ, ਪਹਿਲਾਂ ਤੁਸੀਂ ਆਪ ਦੇਖੋ, ਜਦੋਂ ਤੁਹਾਨੂੰ ਕੰਪਲੇਂਟ ਗਈ ਆ ਟਰਾਂਸਫਾਰਮਰ 'ਚੋਂ ਤੇਲ ਚੋ ਰਿਹਾ ਹੈਗਾ ਤੇ ਐਸਡੀਓ ਜੇਈ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ। ਸੋ ਸਰ, ਇੱਕ ਸਵਾਲ ਹੋਰ ਹੈ, ਇਹ ਹੁਣ ਜਿਵੇਂ ਲਾਈਟ ਗਈ ਹੋਈ ਹੈ, ਰਾਤ ਨੂੰ ਬਾਰਾਂ ਵਜੇ ਦੀ ਤਕਰੀਬਨ ਗਈ ਹੋਈ ਹੈ, ਆ ਹੁਣ ਬਾਰਾਂ ਵੱਜ ਕੇ ਬਾਰਾਂ ਘੰਟੇ ਹੋ ਗਏ ਲਗਭਗ, ਕਿ ਬਾਰਾਂ ਘੰਟੇ ਦੇ ਵਿੱਚ ਲੋਕਾਂ ਦੇ ਇਨਵਰਟਰ ਤੱਕ ਬੰਦ ਹੋ ਹੋ ਚੁੱਕੇ ਆ, ਤੇ ਹੁਣ ਕਦੋਂ ਤੱਕ ਉਮੀਦ ਹੈਗੀ ਕਿ ਲਾਈਟ ਜਿਹੜੀ ਹੁਣ ਲੋਕਾਂ ਨੂੰ ਜਿਹੜਾ ਇਹ ਗਰਮੀ ਤੋਂ ਰਾਹਤ ਮਿਲ ਜੂਗੀ, ਘਰਾਂ 'ਚ ਲੋਕਾਂ ਦੇ ਪਾਣੀ ਆ ਜਾਊਗਾ, ਮੋਟਰਾਂ ਚੱਲ ਪਊਗਾ, ਪੱਖੇ ਚੱਲ ਪੂਗੇ?
ਜਿਸ ਤਰ੍ਹਾਂ ਨਾਲ ਅੱਗ ਲੱਗੀ ਸੀ, ਮੈਨੂੰ ਨਹੀਂ ਲੱਗਦਾ ਕਿ ਸ਼ਾਮ ਦੇ ਛੇ ਸੱਤ ਵਜੇ ਤੋਂ ਪਹਿਲਾਂ ਲਾਈਟ ਆ ਜਾਵੇ।
ਜੀ ਬਹੁਤ ਬਹੁਤ
ਬਾਕੀ ਇਹਨਾਂ ਦੀ ਮਿਹਰਬਾਨੀ ਹੈ ਜੇ ਜਲਦੀ ਕੰਮ ਫਟਾਫਟ ਚਾਲੂ ਕਰ ਦੇਣ, ਰਾਤ ਕਿਸੇ ਪਾਸੇ ਨਜ਼ਰ ਨਹੀਂ ਆ ਰਹੀ ਹੈ ਜਲਦੀ।
ਜੀ ਜੀ ਬਹੁਤ ਜੀ ਬਹੁਤ ਬਹੁਤ ਸ਼ੁਕਰੀਆ ਜੀ। ਸੋ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਇੱਥੇ ਇੱਕ ਅੱਗ ਲੱਗੀ ਹੈ, ਇਹਦਾ ਕਾਰਨ ਕਿਸ ਨੂੰ ਮੰਨਿਆ ਜਾ ਸਕਦਾ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਈਓ। ਹੋਰ ਵਧੇਰੀ ਜਾਣਕਾਰੀ ਲਈ ਦੇਖਦੇ ਰਹੋ। ਲੁਧਿਆਣਾ ਤੋਂ ਅਮਿਤ ਕੁਮਾਰ ਦੀ ਰਿਪੋਰਟ, ਪੰਜਾਬ।